ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਅਮਰਵੀਰ ਢੋਟ ਮੁਰਦਾਬਾਦ। ਉਹ ਗੱਦਾਰ, ਉਹ ਗੱਦਾਰ ਆ ਗਏ ਸਾਡੇ ਪਿੰਡ ਦੇ ਵਿੱਚ। ਉਹ ਗੱਦਾਰ ਮੁਰਦਾਬਾਦ, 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 ਆ ਮੁਰਦਾਬਾਦ। ਤੂੰ ਸਵਾਲ ਕਰ, ਉਹ ਸਵਾਲ ਕਰ, ਰੱਖ ਜਾ ਕਰ। ਆਈ ਤੂੰ ਸਵਾਲ ਜਵਾਬ ਕਰ ਸਾਡੇ ਨਾਲ, ਸਵਾਲ ਜਵਾਬ ਕਰ, ਸਵਾਲ ਸਵਾਲ ਜਵਾਬ ਕਰ ਸਾਡੇ ਨਾਲ, ਸਵਾਲ ਕਰ। ਉਹ ਭੱਜਣ ਕਿੱਧਰ ਲੱਗਾ ਜੇ, ਭੱਜਣ ਕਿੱਧਰ ਲੱਗਾ ਜੇ? ਸਵਾਲ ਕਰ। ਇੱਕ ਵਾਰ ਬਾਜੀ ਮੁਰਦਾਬਾਦ, ਆ ਮੁਰਦਾ ਹੋਣਾ ਆ ਤੁਹਾਡੇ ਕਿੱਧਰ ਚੱਲੇ ਜਾ? ਸਵਾਲ ਕਰੋ ਸਾਡੇ ਨਾਲ, ਸਵਾਲ ਸਵਾਲ ਕਰ। ਆ ਇੱਧਰ, ਮੁਰਦਾਬਾਦ, ਆਓ ਇੱਧਰ। ਮੁਰਦਾਬਾਦ, ਮੁਰਦਾਬਾਦ। ਆ ਦੇਖ ਜਾ ਗੱਦਾਰੋ, ਉਹ ਗੱਦਾਰੋ ਕਿੱਥੇ ਚੱਲੇ ਜੇ? ਉਹ ਗੱਦਾਰੋ, ਆ ਗੱਦਾਰਾਂ ਦੀਆਂ ਗੱਡੀਆਂ ਜਾਣ ਡਈਆਂ। ਅੱਜ ਜੀ ਉਹ ਸਾਰੇ ਸਾਡੇ ਕਿਸਾਨ ਭਰਾ ਅਸੀਂ ਇਕੱਠੇ ਹੋਏ ਆ ਪਿੰਡ ਸੁਲਤਾਨਵਿੰਡ ਵਿੱਚ। ਅੱਜ ਬੀਜੇਪੀ ਦਾ ਡਟ ਕੇ ਵਿਰੋਧ ਕੀਤਾ ਗਿਆ। ਮੁਰਦਾਬਾਦ, ਮੁਰਦਾਬਾਦ। ਅਜੇ ਸਾਨੂੰ ਦਸ ਮਿੰਟ ਪਹਿਲਾਂ ਪਤਾ ਲੱਗਾ ਵੀਰੋ। ਕੋਈ ਪਾਰਟੀ ਕਿਹਨੂੰ ਆ? ਵੇਖੋ, ਸਾਨੂੰ ਇੱਕ ਦਸ ਵੀਹ ਮਿੰਟ ਪਹਿਲਾਂ ਪਤਾ ਲੱਗਾ, ਆ ਕੇ ਅਸੀਂ ਪੂਰਾ ਘੇਰਾ ਪਾਇਆ ਤਾਂ ਮੀਟਿੰਗ ਕਰਨ ਤੋਂ ਭਜਾਇਆ ਇਹਨਾਂ ਨੂੰ, ਗੱਦਾਰਾਂ ਨੂੰ। ਅਸੀਂ ਬੀਜੇਪੀ ਨੂੰ ਦੱਸਣਾ ਚਾਹੁੰਦੇ ਇਹਨਾਂ ਨੂੰ, ਇੱਥੇ ਪਿੰਡ ਸੁਲਤਾਨਵਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ। ਉਹ ਨਹੀਂ ਸੱਦਿਆ ਕਿੰਨਾਂ ਨੇ? ਸੱਦਿਆ ਕਿੰਨਾਂ ਨੇ ਆ? ਆਜੋ ਆਜੋ ਆਜੋ। ਉਹ ਸੱਦਿਆ ਕਿੰਨਾ ਉਹਨਾਂ ਲੋ, ਸੱਦਿਆ ਕਿੰਨਾਂ ਨੇ? ਉਹ ਕਿਹੜੇ ਗੱਦਾਰ ਆ?
ਓਏ ਤੂੰ ਸਾਡਾ ਬਾਹਰ ਨਹੀਂ ਨਿਕਲਿਆ।
ਆ ਜਾ ਇੱਕ ਮਿੰਟ। ਉਹ ਸੱਦਿਆ ਕਿੰਨਾ? ਇੱਧਰ ਆ। ਹਰਜਿੰਦਰ ਨੇ। ਕਿਹੜਾ ਹਰਜਿੰਦਰ? ਕਿਹੜਾ ਵਾ? ਇਹ ਗੱਦਾਰ ਆ ਕੇ ਇੱਥੇ ਵੜਦੇ ਆ।
ਵੀਰੋ, ਕੋਈ ਇਹਨਾਂ ਨੂੰ ਕੁਰਸੀ ਤੇ ਬਹਿਣ ਨਹੀਂ ਦਿੱਤਾ, ਖਲੋਤਿਆਂ ਖਲੋਤਾ ਹੀ ਭੱਜ ਗਏ ਗੱਦਾਰ। ਅਸੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਦਾ। ਹੋਰ ਕਿੱਦਾਂ ਆ ਜੇ ਵੀਰੋ, ਸਾਡੇ ਸਿੱਖ ਕੌਮ ਦੇ ਗੱਦਾਰ ਆ ਮੀਟਿੰਗ ਹੋਣ ਤੋਂ ਪਹਿਲਾਂ ਹੀ ਭਜਾਤੇ ਆ। ਇੱਥੇ ਵੀਰੋ ਬੀਜੇਪੀ ਦੀ ਮੀਟਿੰਗ ਕਰਾਉਣ ਲੱਗੇ ਸੀ ਆ ਸਾਰੇ ਵੀਰ। ਉਹ ਗੱਦਾਰੀ ਦੀ ਹੱਦ ਹੁੰਦੀ, ਹੱਦ ਹੱਦਾਂ ਟੱਪ ਕੇ ਤੁਹਾਨੂੰ ਉਹ ਨਹੀਂ ਦਿਖੇ ਭੈਣ ਜੀ ਜਿਹਦੇ ਗੋਲੀ ਵੱਜੀ ਸ਼ੁਭ ਕਰਨ ਦੇ ਸਿਰ ਦੇ ਵਿੱਚ, ਤੁਸੀਂ ਮੀਟਿੰਗਾਂ ਕਰਾਉਣ ਡਏ ਜੇ।
ਵੋਟਾਂ ਮੰਗਣ ਡਏ ਇੱਥੇ ਆਣ ਕੇ ਸਾਡੇ ਕਿਸਾਨ।
ਸਾਨੂੰ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ, ਸ਼ਰਮ ਲਾਹੀ ਪਈ ਲੋਕਾਂ ਨੇ। ਤੁਹਾਨੂੰ ਭਾਜੀ ਸ਼ਰਮ ਨਹੀਂ ਆਉਂਦੀ? ਕਿਸਾਨ ਤੁਹਾਡੇ ਨਹੀਂ ਕੋ ਲੱਗਦੇ, ਤੁਸੀਂ ਨਹੀਂ ਕਿਸਾਨਾਂ ਦਾ ਕੋ ਖਾਂਦੇ। ਬੇਸ਼ਰਮ, ਬੇਸ਼ਰਮ, ਬੇਸ਼ਰਮ ਜੇ ਤੁਸੀਂ। ਮੁਰਦਾਬਾਦ, ਬੇਸ਼ਰਮ, ਬੇਸ਼ਰਮ। ਆਹ ਸੁਲਤਾਨਵਿੰਡ ਦੇ ਵਿੱਚ ਬੇਸ਼ਰਮ ਲਾਹਨਤੀ ਬੰਦੇ। ਹੱਦ ਲਾਹਨਤੀ ਤੂੰ ਆ, ਲਾਹਨਤੀ ਤੇਰਾ ਮੂੰਹ ਦੇ ਤੇ ਤੂੰ ਲਾਹਨਤੀ ਆ, ਲਾਹਨਤੀ। ਉਹ ਕਰਾਓ, ਕਰਾਓ ਇੱਧਰ, ਆਓ ਕਰਾਓ, ਕਰਾਓ, ਕਰਾਓ ਅੱਜ ਕੇ ਮੀਟਿੰਗ।
ਤੁਸੀਂ ਪਿੰਡ 'ਚ ਵੜ ਕੇ ਗੰਦ ਪਾਇਆ, ਨਵੇਂ ਆ ਗਏ।
ਜੇ ਐਡਾ ਜ਼ਿਆਦਾ ਕਰਾਓ ਆ ਬਹੁਤ ਕੁਰਸੀਆਂ ਦੇ ਬਹੁਤ ਐਦਾਂ ਘਰ, ਐਦਾਂ ਘਰ ਵੜਾਂਗੇ ਤੁਹਾਨੂੰ ਐਦਾਂ।
ਭਰਾਵਾ, ਮੀਂਹ ਦਾ ਕਰਕੇ ਭਿੱਜੇ ਤਾਂ ਕਰਕੇ ਅੰਦਰ
ਚੱਲ ਆ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਕਿਸਾਨ ਨਹੀਂ ਸ਼ਹੀਦ ਹੋਏ ਜਿਹਦੇ ਅਸੀਂ ਬਾਰਡਰਾਂ ਤੇ ਬੈਠਾ, ਤੁਸੀਂ ਮੀਟਿੰਗਾਂ ਕਰਾਉਣ ਡਏ ਜੇ।
ਗਿੱਲੇ ਹੁੰਦੇ ਤਾਂ ਕਰਕੇ ਅੰਦਰ ਪਾਇਆ, ਹੋਰ ਨਹੀਂ ਗੱਲ।
ਸ਼ਰਾਬ ਦੀ ਕਿਲੋ ਕਿਲੋ ਬੋ ਆਉਣ ਡਈ ਤੁਹਾਡੇ ਲਾਗੋਂ।
ਆ ਵੇਖ ਕਿਵੇਂ ਸ਼ਰਾਬ ਕਿੱਥੇ ਪੀਤੀ ਆ?
ਤੂੰ ਪੀਤੀ ਆ? ਤੂੰ ਪੀਤੀ ਆ?
ਕਿੱਥੇ ਪੀਤੀ ਆ?
ਤੂੰ ਪੀਤੀ ਆ?
ਸ਼ਰਾਬ ਦੀ ਯਾਰ, ਸ਼ਰਾਬ ਨੂੰ ਕੀ ਕਹਿਣਾ?
ਭੈਣ ਚੋ ਰੱਜ ਕੇ ਲਾੜ ਵੱਜ ਗਿਆ।
ਬੀਜੇਪੀ ਸਰਕਾਰ ਸੱਦਣ ਵਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਆ ਜਾਓ।
ਮੁਰਦਾਬਾਦ।
ਆ ਜਾਓ, ਆ ਜਾਓ ਚਾਚਾ। ਵੀਰੋ, ਜਿਹੜਾ ਹੁਣ ਇਹਨਾਂ ਨੂੰ ਵਿਰੋਧ ਕਰਕੇ ਭਜਾਇਆ ਗਿਆ, ਗਾਂਹ ਵੀ ਤਿੱਖਾ ਵਿਰੋਧ ਕਰਾਂਗੇ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰੋ ਇਹਨਾਂ ਨੂੰ।